ਜਿਹੜਾ ਤੂੰ ਕਿਹਾ ਨਾ 21 ਦੀ 51 ਮੋੜਾਂਗੇ, ਨਹੀਂ, 21 ਦੀ 121 ਕਰਕੇ ਮੋੜਾਂਗੇ। ਇਹ ਮਤ ਖਿਆਲ ਕਰੇ ਕੋਈ ਆਫੀਸਰ। ਯਾਰ, ਜਿਸ ਤਰੀਕੇ ਨਾਲ ਮੁੱਖ ਮੰਤਰੀ ਕੱਲ੍ਹ ਗੱਲ ਕਰਦਾ, ਮੈਂ ਪ੍ਰਧਾਨ ਜੀ ਨਾਲ ਗੱਲ ਕਰ ਰਿਹਾ ਸੀ। ਪ੍ਰਧਾਨ ਜੀ, ਉਸੇ ਹੀ ਸੀਟ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਬੈਠਾ ਸੀ, ਉਸੇ ਹੀ ਸੀਟ ਤੇ ਆ ਕੇ ਗਿਆਨੀ ਜੈਲ ਸਿੰਘ ਬੈਠਾ, ਜਿੱਥੇ ਉਹਦਾ ਪੋਤਰਾ ਜਿਹੜਾ ਕਹਿੰਦਾ ਮੈਂ ਪੋਤਰਾ। ਹੁਣ ਮੈਂ ਦੱਸ ਦੇਣਾ ਚਾਹੁੰਦਾ ਸਪੀਕਰ ਨੂੰ ਕਿ ਆਪਣੇ ਦਾਦੇ ਦੀ ਇੱਜ਼ਤ ਕਰ, ਜਿਹੜੇ ਅਖੌਤੀ ਬਣੇ ਫਿਰਦੇ ਨੇ। ਯਾਰ, ਕੀ ਉਸ ਦਿਨ ਮੁੱਖ ਮੰਤਰੀ ਨੇ ਜਿੱਦਣ SYL ਦੀ ਮੀਟਿੰਗ 'ਚ ਗਿਆ, ਸ਼ਰਮ ਆਉਂਦੀ ਆ ਕਿ Punjab ਦੀ ਪੱਗ ਜਿਹੜੀ ਆ ਸਾਡੀ ਸ਼ਾਨ ਆ, ਤੇ ਮੁੱਖ ਮੰਤਰੀ ਦੀ ਪੱਗ ਵੀ ਢੱਠੀ ਹੋਏ ਤੇ ਉਹਦੀ ਜ਼ੁਬਾਨ ਵੀ ਲੜਖੜਾਉਂਦੀ ਹੋਏ, ਉਸ ਦਿਨ Punjab ਦਾ ਸਿਰ ਨੀਵਾਂ ਹੋਇਆ। ਕਾਂਗਰਸੀਓ, ਇਹ ਬਦਲਾਵ ਨਹੀਂ ਸੀ, ਇੱਕ ਝੂਠ ਦੀ ਹਨੇਰੀ ਆਈ, ਉਹ ਝੂਠ ਦੇ ਵਿੱਚ ਅਸੀਂ ਸਾਰੇ ਹੀ ਰੁੜ੍ਹ ਗਏ। ਅੱਜ ਗੱਲਾਂ ਕਰਦਾ ਦੇਸ਼ ਦੇ ਹੋਮ ਮਿਨਿਸਟਰ ਨੂੰ, ਜਿਹੜੇ ਦੋਵੇਂ ਹੀ ਰਲੇ ਹੋਣ, ਤੇ ਉਸ ਹੋਮ ਮਿਨਿਸਟਰ ਨੂੰ ਅਸੈਂਬਲੀ 'ਚ ਖੜ੍ਹਾ ਹੋ ਕੇ ਤੜੀ ਮਾਰ, ਤੜੀ ਮਾਰ ਪੰਜਾਬੀ 'ਚ ਬਦਮਾਸ਼ ਹੀ ਕਹਿ ਦਿੰਦੇ ਨੇ, ਹਿੰਦੀ 'ਚ ਦੂਸਰਾ ਕਹਿ ਦਿੰਦੇ ਆ। ਯਾਰ, ਜਿਸ ਮੁੱਖ ਮੰਤਰੀ ਨੂੰ ਇਹ ਨਾ ਪਤਾ ਹੋਵੇ ਕਿ ਮੈਂ ਅਸੈਂਬਲੀ 'ਚ ਬੋਲਣਾ ਕਿਵੇਂ ਆ, ਜੋ ਮੁੱਖ ਮੰਤਰੀ ਭਾਸ਼ਣ ਕਰਦਾ, ਓ ਹੈਲੋ, ਓ ਹੈਲੋ, ਮੁੱਖ ਮੰਤਰੀ ਸਾਹਿਬ, ਇਹ ਹੈਲੋ ਬਹੁਤੀ ਦੇਰ ਨਹੀਂ ਚੱਲਣੀ, ਇਹ ਹੈਲੋ ਤੇਰੀ ਅਸੀਂ ਬੰਦ ਕਰ ਦਿਆਂਗੇ। ਕਦੀ ਕਹਿ ਦਿੰਦਾ ਇੱਕ ਇੱਕ ਘੰਟੇ ਬਾਅਦ ਖਬਰ ਦੱਸੂੰ, ਉਹ ਤੂੰ 1 ਘੰਟਾ ਕਰ ਲਿਓ ਨਾ, 1 ਮਿੰਟ ਲਾ। ਤੇ ਇਹਨਾਂ ਆਫੀਸਰਾਂ ਨੂੰ ਵੀ ਕਹਿਣਾ, ਆਪਣੇ ਆਪ ਨੂੰ ਸੁਧਾਰ ਲਓ। ਜਿਸ ਦਿਨ ਕਾਂਗਰਸ ਦੀ ਗਵਰਨਮੈਂਟ ਆਈ, ਉਹ ਹਾਲ ਕਰਾਂਗੇ ਜਿਹੜੇ ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ। ਪ੍ਰਧਾਨ ਜੀ, ਇੱਕ ਚੀਜ਼ ਨੋਟ ਕਰ ਲਓ, ਸਾਡੀ ਕਲਾਸ ਜਿਹੜੀ ਆ, ਜਿਹੜੇ ਪੋਲੀਟੀਕਲ ਆਦਮੀ ਆ, ਅਸੀਂ ਪੋਲੀਟੀਕਲ ਆਦਮੀਆਂ ਨੂੰ ਬਦਨਾਮ ਕਰ ਰਹੇ ਆ। ਤੇ ਜੇ ਐਤਕੀਂ ਹੱਥ ਪਾਉਣਾ, ਇਹਨਾਂ ਆਫੀਸਰਾਂ ਨੂੰ ਪਾਵਾਂਗੇ ਜਿਹੜੇ ਫਾਈਲਾਂ ਬਣਾ ਕੇ ਆਪ ਵੱਧ ਕਰਪਸ਼ਨ ਕਰਦੇ ਆ।
ਨੋਟ ਕਰ ਲਓ ਇੱਕ ਇੱਕ ਜਿਹੜਾ ਜਿਹੜੇ ਤੁਹਾਡੇ ਹੈਗੇ ਆ। ਕੋਈ ਸੁਖਬੀਰ ਬਾਦਲ ਵਾਲੀ ਗੱਲ ਨਹੀਂ ਜੇ ਕਿ ਜੇ ਅਸੀਂ ਲਾਲ ਡਾਇਰੀ ਲਾਈ ਆ, ਲਾਲ ਡਾਇਰੀ ਕੋਈ ਨਹੀਂ। ਅਸੀਂ ਦਿਲ ਤੇ ਲਿਖੇ ਨੇ ਕਿ ਜਿਹੜੇ ਆਫੀਸਰ ਨੇ ਜ਼ਿਆਦਤੀ ਕੀਤੀ, ਉਹਨੂੰ ਬਖਸ਼ਾਂਗੇ ਨਹੀਂ। ਯਾਰ, ਸ਼ਰੇਆਮ ਨਸ਼ਾ ਵਿਕਦਾ ਹੋਏ ਤੇ ਡੀਜੀਪੀ ਦੀ ਅੱਖ ਨਾ ਖੁੱਲੇ। ਅਸੀਂ ਕਹਿ ਦਿੰਦੇ ਹਾਂ ਕਿ ਮੇਰਾ ਉਹਦੇ ਨਾਲ ਜੋੜ ਆ, ਮੇਰਾ ਉਹਦੇ ਨਾਲ ਜੋੜ ਆ। ਸਾਡਾ ਜੇ ਹੈਗਾ ਕਿਸੇ ਦੇ ਨਾਲ ਤੇ ਸਾਡਾ Punjab ਦੇ ਨਾਲ ਹੈ, ਸਾਡਾ ਕਾਂਗਰਸ ਦੇ ਨਾਲ ਹੈ। ਡੀਜੀਪੀ 3 ਸਾਲਾਂ ਤੋਂ ਐਡਹੌਕ ਡੀਜੀਪੀ ਲੱਗਾ ਹੋਏ ਤੇ ਉਹ ਡਾਕਟਰ ਸਾਹਿਬ ਕਿੱਦਾਂ ਇਨਸਾਫ ਰਹੇਗਾ? ਤੁਸੀਂ ਆਈਏਐਸ ਰਹੇ ਹੋ, ਤੁਸੀਂ ਚੀਫ ਸੈਕਟਰੀ, ਤੁਸੀਂ ਚੀਫ ਮਿਨਿਸਟਰ ਦੇ ਪ੍ਰਿੰਸੀਪਲ ਸੈਕਟਰੀ ਰਹੇ ਹੋ। ਚੱਲ ਜੂ ਸਟੇਟ ਜਿੱਥੇ ਪਰਮਾਨੈਂਟ ਡੀਜੀਪੀ ਹੈ ਨਹੀਂ? ਉਹ ਤੇ ਫਿਰ ਥੱਲੇ ਲੱਗ ਕੇ ਚੱਲੂ ਨਾ। ਉਹ ਤੇ ਇਹੋ ਹੀ ਕਹੂ, ਜਨਾਬ ਮੈਨੂੰ ਰੱਖ ਲਓ, ਮੇਰੇ ਕੋਲੋਂ ਜੋ ਗਲਤ ਕੰਮ ਕਰਾਉਣਾ ਕਰਵਾ ਲਓ। ਇਹ ਗਲਤ ਕੰਮ 2027 'ਚ ਇੱਕ ਇੱਕ ਗੱਲ ਦਾ ਹਿਸਾਬ ਲਿਆ ਜਾਏਗਾ।